ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਆ ਬਾਬਾ ਖੜਾ ਅਮਰੀਕ ਤੇ ਇਹਦੇ ਖੇਤ ਨਾ ਆਪਾਂ ਗੰਨੇ ਦੇ ਬੀ ਬਾਰੇ ਗੱਲਬਾਤ ਕਰਨ ਆਏ ਸੀਗੇ, ਤੇ ਪਰ ਜਦੋਂ ਅਸੀਂ ਖੇਤ ਆ ਕੇ ਦੇਖਿਆ ਤੇ ਬਈ ਆਹ ਕੰਮ ਹੋਇਆ ਪਿਆ ਸੀਗਾ, ਠੀਕ ਆ, ਟਰਾਂਸਫਾਰਮ ਚੋਰੀ ਹੋਇਆ ਪਿਆ ਸੀ। ਤੁਸੀਂ ਚੋਰਾਂ ਦੇ ਬੁਲੰਦ ਹੌਸਲੇ ਦੇਖੋ ਵੀ ਉਹਨਾਂ ਕੋਲ ਕੀ ਪ੍ਰਬੰਧ ਹੋ ਸਕਦਾ, ਕਿੰਨੇ ਕੁ ਦਲੇਰ ਹੋ ਸਕਦੇ ਆ। ਆਹ ਕੁਛ ਕੁ ਦੂਰੀ ਤੇ ਅੱਧਾ ਕਿੱਲਾ ਬਾਹੀ ਵੀ ਨਹੀਂ ਦੂਰੀ, ਆਹ ਘਰ ਹੈ ਬਰਾਬਰ, ਆਹ ਘਰ ਹੈ ਤੇ ਇੱਕ ਆਹ ਘਰ ਹੈ, ਤੇ ਇੱਧਰ ਜਿੱਥੋਂ ਲੰਘ ਕੇ ਥੋੜੀ ਦੂਰ ਆ ਗੰਨੇ ਤੋਂ ਪਰਲੇ ਪਾਸੇ ਹਨਾ ਇੱਕ ਘਰ ਹੈ।
ਅੱਧੇ ਕਿੱਲੇ ਤੇ, ਅੱਧੇ ਕਿੱਲੇ ਤੇ। ਹਾਂ ਹਾਂ,
ਬਾਬਾ ਇੰਨੇ ਬੁਲੰਦ ਹੌਸਲੇ ਕਿਵੇਂ?
ਬਸ ਯਾਰ ਕਿਸੇ ਨੂੰ ਸੁਰਤ ਹੀ ਨਹੀਂ, ਬੁਲੰਦ ਹੌਸਲੇ ਤਾਂ ਹੋਣੇ ਹੀ ਆ ਚੋਰਾਂ ਦੇ, ਸਰਕਾਰ ਦੇ ਕੋਈ ਨਿਗਾਹ ਹੀ ਨਹੀਂ ਇੱਧਰ ਨੂੰ ਕੰਮ ਨੂੰ।
ਹੂੰ
ਤੂੰ ਹੁਣ ਇਹ ਦੇਖ ਮਾਨ, ਚੋਰਾਂ ਨੇ ਚੋਰੀ ਕਰੀ ਹੈ ਹਨਾ, ਗੌਰਮੈਂਟ ਦਾ ਕਿੰਨਾ ਨੁਕਸਾਨ ਹੈ।
ਹੂੰ
ਆਹ ਇੱਕ ਟਰਾਂਸਫਾਰਮ ਸਰਕਾਰ ਨੂੰ ਪੰਜਾਹ ਹਜ਼ਾਰ ਰੁਪਏ ਚ ਪੈਂਦਾ।
ਪੰਜਾਹ ਹਜ਼ਾਰ ਚ ਤੁਹਾਡੇ ਕਿੰਨੇ ਚੋਰੀ ਹੋਏ ਬਾਬਾ ਜਦੋਂ ਇਹ ਹੋਏ ਇੱਕ ਰਾਤ ਚ?
ਹਾਂ, ਪੰਜਾਹ ਹਜ਼ਾਰ। ਜਦੋਂ ਹੁੰਦੇ ਆ ਸੱਤ ਅੱਠ ਹੁੰਦੇ ਨੇ ਇਕੱਠੇ, ਜਿਹੜੀ ਲਾਈਨ ਉਹ ਪੈ ਗਏ, ਮੰਨ ਲਾ ਇੱਕ ਲਾਈਨ ਉਧਰੋਂ ਆਉਂਦੀ ਹੈ, ਉੱਥੋਂ ਰਾਹ ਪੈ ਗਏ, ਰਾਹ ਤੇ ਲਾਈਨ ਤੋਂ ਜਿੰਨੀਆਂ ਸਾਖਾਂ ਪਾਟੀ ਜਾਂਦੀਆਂ, ਜਿੰਨੇ ਟਰਾਂਸਫਾਰਮਰ ਸਭ ਚੱਕੀ ਤੁਰੇ ਆਉਂਦੇ ਆ ਉਹ।
ਹਾਂ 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 ਹਾਂ
ਜਿਹੜਾ ਖੁੱਲ ਗਿਆ ਸਿੱਟ ਲਿਆ, ਜਿਹੜਾ ਨਹੀਂ ਖੁੱਲਦਾ ਉਹਦੇ ਊਂ ਮਾਰਿਆ ਕੁਛ ਤੇਲ ਕੱਢਤਾ ਹੈ, ਇਹਦੇ ਚੋਂ ਤਾਂਬਾ ਲੈ ਗਏ, ਤੇਲ ਲੈ ਗਏ।
ਹਾਂ। ਅੱਛਾ, ਹੁਣ ਇਹ ਚ ਤਾਂਬਾ ਲੈ ਗਏ, ਤੇਲ ਲੈ ਗਏ, ਆਪ ਉਹਨਾਂ ਨੂੰ ਕੀ ਹਜ਼ਾਰ ਦੋ ਹਜ਼ਾਰ ਵੱਟਿਆ ਜਾਊਗਾ, ਪੰਜ ਲਾ ਲਾ, ਤੇ ਪਰ ਗਵਰਨਮੈਂਟ ਦਾ ਨੁਕਸਾਨ ਪੰਜਾਹ ਹਜ਼ਾਰ ਦਾ ਹੋ ਗਿਆ।
ਹਾਂ ਹਾਂ ਬਾਈ ਜੀ, ਆਹ ਇੱਕ ਇਹ ਹੁਣ ਆਪਣਾ ਹੈਗਾ ਸੋਲਾਂ ਦਾ ਟਰਾਂਸਫਾਰਮ ਹੈ।
ਹਾਂ
ਆਮ ਟਰਾਂਸਫਾਰਮ ਹੁਣ ਕਨੈਕਸ਼ਨ ਵੱਡੇ ਹੋਣ ਕਰਕੇ ਜ਼ਿਆਦਾਤਰ ਪੱਚੀ ਦੇ ਆ, ਜ਼ਿਆਦਾਤਰ ਦਸ ਦਸ ਦੇ ਤਾਂ ਖਤਮ ਹੀ ਹੋ ਗਏ।
ਹੂੰ ਹੂੰ
ਇੱਕ ਟਰਾਂਸਫਾਰਮ ਗੌਰਮੈਂਟ ਨੂੰ ਘੱਟੋ ਘੱਟ ਪੰਜਾਹ ਹਜ਼ਾਰ ਰੁਪਏ ਚ ਪੈਂਦਾ ਹੋਊ, ਜਿਹੜਾ ਪੱਚੀ ਦਾ ਉਹਦਾ ਮਹਿੰਗਾ ਪੈਂਦਾ ਹੋਊ ਉਦੋਂ।
ਅੱਛਾ। ਬਾਪੂ, ਤੇਰਾ ਬਾਪੂ ਵੀ ਬਿਜਲੀ ਮਹਿਕਮੇ 'ਚ ਰਿਹਾ, ਤੈਨੂੰ ਬਿਜਲੀ ਮਹਿਕਮੇ ਬਾਰੇ ਕੋਈ ਨਾ ਕੁਛ ਪਤਾ ਹੈਗਾ।
ਹਾਂ ਹਾਂ,
ਬਾਬਾ ਮੈਨੂੰ ਐਂ ਦੱਸ, ਕਿੰਨੀਆਂ ਡਿਵੀਜ਼ਨਾਂ ਨੇ ਪੰਜਾਬ 'ਚ ਟੋਟਲ?
ਪੰਜਾਬ 'ਚ ਸੌ ਤੋਂ ਉੱਤੇ ਡਿਵੀਜ਼ਨ ਹੈ, ਜਿਹੜੀਆਂ ਸਬ ਡਿਵੀਜ਼ਨ ਹੈ ਉਹਨਾਂ ਦਾ ਪਤਾ ਹੀ ਨਹੀਂ ਕਿੰਨੀਆਂ।
ਇੱਕ ਮਹੀਨੇ 'ਚ ਇੱਕ ਡਿਵੀਜ਼ਨ 'ਚ ਕਿੰਨੇ ਚੋਰ ਚੋਰੀ ਹੁੰਦੇ ਆ?
ਸੌ ਤੋਂ ਉੱਤੇ ਟਰਾਂਸਫਾਰਮ ਇਕੱਲੇ ਚੋਰੀ ਚੋਰੀ ਦੇ ਦੇਣੇ ਪੈਂਦੇ ਆ ਗੌਰਮੈਂਟ ਨੂੰ।
ਦੇਣੇ ਪੈਂਦੇ ਆ। ਇੱਕ ਟਰਾਂਸਫਾਰਮ ਪੰਜਾਹ ਹਜ਼ਾਰ 'ਚ ਪੈਂਦਾ। ਲੈ ਵੀ ਬਾਈ ਘਰੇ ਬੈਠੇ ਤੁਸੀਂ ਗੁਣਾ ਕਰ ਲਿਓ ਕਿੰਨੇ ਪੈਸੇ ਗਵਰਨਮੈਂਟ ਦੇ ਇੱਧਰ ਹੀ ਜਾ ਰਹੇ ਆ।
ਹਾਂ, ਕਿੰਨੇ ਕਿੰਨੇ ਪੈਸੇ ਬਣ ਗਏ ਗੌਰਮੈਂਟ ਦੇ, ਆਪਣੇ ਹੀ ਜਾ ਰਹੇ ਆ। ਗੌਰਮੈਂਟ ਨੇ ਤਾਂ ਲੋਨ ਲੈ ਕੇ ਦੇ ਦੇਣਾ ਯਾਰ ਤੁਹਾਨੂੰ। ਇਹ ਹੁਣ ਸੈਂਟਰ ਸਰਕਾਰ ਦੇ ਅਧੀਨ ਦੇ ਹੀ ਜਾਂਦੇ ਆ, ਫਿਰ ਬਿਜਲੀ ਬੋਰਡ ਆਪਾਂ ਕਹਾਂਗੇ ਪ੍ਰਾਈਵੇਟ ਹੋ ਗਿਆ।
ਹੂੰ ਲੈ ਮਿੱਤਰੋ ਜੇਲ੍ਹ 'ਚ ਹੂੰ
ਇਹ ਤੇ ਵੱਡੀ ਗੱਲ ਤਾਂ ਇਹ ਹੈ ਯਾਰ, ਪੰਜਾਬ 'ਚ ਕਦੋਂ ਦੀਆਂ ਚੋਰੀਆਂ ਹੁੰਦੀਆਂ।
ਹੂੰ
ਅਸੀਂ ਵੀ ਪਹਿਲਾਂ ਇੱਕ ਵੀਡੀਓ ਪਾਈ ਸੀ, ਮੇਰੇ ਪਿੰਡ ਬੰਦੇ ਫੜੇ ਸੀ ਅਸੀਂ ਤਾਰਾਂ ਵਾਲੇ ਚੋਰੀ ਵਾਲੇ, ਪਹਿਲਾਂ ਪਾਈ ਸੀ ਹਨਾ, ਵੀ ਕੋਈ ਬੰਦਾ ਯਾਰ ਬੋਲ ਹੀ ਨਹੀਂ ਰਿਹਾ ਇਸ ਬਾਰੇ ਵੀ ਇਹ ਨੁਕਸਾਨ ਸਿੱਧੇ ਰੂਪ 'ਚ ਲਾ ਲਓ, ਸਿੱਧੇ ਰੂਪ 'ਚ ਲਾ ਲਓ, ਸਾਡਾ ਹੋ ਰਿਹਾ।
ਹੂੰ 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 ਸਾਡਾ ਹੋ ਰਿਹਾ। ਜਾਂ ਚੱਲ ਜੇ ਤੁਸੀਂ ਸਰਕਾਰ ਦਾ ਕਹਿੰਦੇ, ਸਰਕਾਰ ਦਾ ਫਿਰ ਇੰਨੀ ਹਿੰਮਤ ਵੀ ਸਰਕਾਰ ਦਾ ਹੀ।
ਹਾਂ, ਸਰਕਾਰ ਵੀ ਆਪਣੀ ਹੈ।
ਹੁਣ ਬਾਬਾ ਤੇਰੇ ਪਿੰਡਾਂ ਲੈਣ ਆ, ਤੇਰੇ ਘਰ ਕੋਲ ਲੰਘ ਕੇ ਆਇਆ ਮੈਂ, ਕਿੰਨਾ ਲੋਹਾ ਪਿਆ ਰੇਲਵੇ ਦਾ?
ਹਾਂ, ਆਹ ਟਣਾ ਦੇ ਟਣ ਪਏ ਆ ਫਾਟਕ ਤੇ, ਕੋਈ ਚੱਕ ਕੇ ਦਿਖਾਵੇ ਕਿੱਲ ਨਾ
ਕਿਸੇ ਦੀ ਹੈ ਹਿੰਮਤ ਕੋਈ ਨੱਟ ਚੱਕ ਲੇ? ਤੇ ਫਿਰ ਆ ਪੰਜਾਬ ਸਰਕਾਰ ਦਾ ਪੱਕੀ ਮੋਹਰ ਲੱਗੀ ਆ, ਸਰਕਾਰੀ ਪ੍ਰਾਪਰਟੀ ਆ।
ਬਾਈ ਇਹ। ਹਾਂ ਬਾਈ, ਇਹ ਕੋਈ ਬਿੱਲ ਲਿਆਉਣ, ਬਿੱਲ ਲਿਆ ਕੇ ਕਾਨੂੰਨ ਪਾਸ ਕਰਨ ਵੀ ਜੇ ਕਿਸੇ ਕੁਆੜੀਏ ਕੋਲੋਂ, ਜਿਵੇਂ ਸੈਂਟਰ ਸਰਕਾਰ ਦਾ ਕਾਨੂੰਨ ਹੈ, ਕੁਆੜੀਏ ਕੋਲੋਂ ਨਿਕਲ ਗਿਆ ਉਹਦੀ ਪ੍ਰਾਪਰਟੀ ਸੀਜ਼, ਉਹ ਤੋਂ ਉਹਨੇ ਪੈਸਿਆਂ ਦਾ ਉਹ ਤੇ ਕਲੇਮ ਦੁੱਗਣੇ ਪੈਸਿਆਂ ਦਾ, ਤਿੱਗਣਿਆਂ ਦਾ, ਬਾਕੀ ਨਾਲ ਸਮਾਨ ਉਹਨੂੰ ਗਠੜੀ ਬੰਨ੍ਹ ਕੇ ਜਿੱਥੇ ਜਾਂਦਾ ਤਰੀਕ ਤੇ ਨਾਲ।
ਹੂੰ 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 ਹਾਂ ਹਾਂ, ਤੇ ਕੋਈ ਕਬਾੜੀਆ ਲਵੇ ਹੀ ਨਾ।
ਕਿਉਂ ਨਹੀਂ ਲਿਆਉਂਦੇ ਇਸ ਗੱਲ ਪਿੱਛੇ ਬਿੱਲ ਹੈ?
ਹਾਂ ਹਾਂ
ਸਰਕਾਰ ਤਾਂ ਸੁੱਤੀ ਪਈ ਆ ਯਾਰ, ਉਹ ਤਾਂ ਕਰਜ਼ਾ ਲੈ ਲੈਂਦੇ ਆ, ਖਾ ਲੈਂਦੇ ਆ, ਕੁਛ ਆਪ ਖਾ ਲੈਂਦੇ ਆ, ਕੁਛ ਵੰਡਿਆ ਜਾਂਦਾ, ਕੁਛ ਐਂ ਲੱਗ ਜਾਂਦਾ।
ਹੁਣ ਬਾਬਾ ਮੇਰੀ ਗੱਲ ਸੁਣ, ਚਿੱਟਾ ਵੇਚਣ ਵਾਲਿਆਂ ਨੇ ਤਾਂ ਆਪਦੇ ਪੈਸੇ ਕਮਾਈ ਜਾਣੇ ਆ, ਨੁਕਸਾਨ ਕਿਹਦਾ ਹੁੰਦਾ?
ਹਾਂ,
ਸਰਕਾਰ ਦਾ ਜਾਂ ਜ਼ਿਮੀਦਾਰ ਦਾ।
ਜ਼ਿਮੀਦਾਰ ਦਾ। ਹਾਂ, ਭੌਂਕਦੇ ਫਿਰਦੇ ਰਹੋ,
ਤੁਰੇ ਫਿਰੋ ਭੌਂਕਦੇ, ਇਹਨਾਂ ਨੇ ਕਿਹੜਾ ਰੁੱਤ ਦੇਖਣੀ ਹੈ ਕਿ ਚਾਹੇ ਫਸਲ ਸੁੱਕੀ ਜਾਵੇ ਕੁਛ ਹੋਈ ਜਾਵੇ।
ਕੁਛ ਹੋਈ ਜਾਵੇ ਯਾਰ, ਇਹਨਾਂ ਨੂੰ ਕੀ ਮਤਲਬ ਹੈ।
ਹੁਣ ਫਿਰ ਐਂ ਦੇਖ ਬਾਬਾ, ਆਹ ਬੰਦਾ ਜੇ ਕੋਈ ਲਲਕਰਾ ਵੀ ਮਾਰਦਾ, ਕੋਈ ਉਹ ਕਰ ਦਿੰਦਾ, ਤੇ ਕੀ ਪਤਾ ਇਹਨਾਂ ਕੋਲ ਕੀ ਸੀਗਾ।
ਹਾਂ, ਕੀ ਸੀ
ਇੱਕ ਵਾਰੀ ਮੈਂ ਗੱਲ ਸੁਣੀ ਤੇ ਕਹਿੰਦੇ ਬੰਦੇ ਨੇ ਮਾੜਾ ਜਿਹਾ ਉਹਨੂੰ ਪਤਾ ਲੱਗ ਗਿਆ ਮੇਰੇ ਖੇਤ ਚੋਰੀ ਕਰਨ ਆਇਆ, ਉਹ ਦੂਰੋਂ ਕਹਿੰਦਾ ਖੜ ਜਾਓ ਖੜ ਜਾਓ ਸਾਲੇ ਫਾਇਰ ਮਾਰੂ। ਉਹ ਕਹਿੰਦਾ ਆ ਜਾ ਸਾਲੇ, ਤੇਰੇ ਕੋਲ ਇੱਕ ਸਾਡੇ ਕੋਲ ਦੋ ਆ।
ਦੋ ਐ ਨਹੀਂ ਆਈ ਆਈ ਇਹ ਬੁਲੰਦ ਹੌਸਲਾ ਯਾਰ, ਪ੍ਰਸ਼ਾਸਨ ਦੀ ਨਾਕਾਮੀ ਆ ਨਾ, ਪ੍ਰਸ਼ਾਸਨ ਦੀ ਨਾਕਾਮੀ ਆ।
ਹੂੰ, ਬਾੜੀ ਖੇਤ ਨੂੰ ਖਾਈ ਜਾਂਦੀ ਆ।
ਹਾਂ, ਤੂੰ ਇੱਥੇ ਨਾ ਇਹਨਾਂ ਦੀ ਸਮਾਨ ਚੋਰੀ ਹੋ ਗਿਆ।
ਹੁਣ ਕਈ ਬੰਦੇ ਤਾਂ ਕਈ ਬੰਦੇ ਤਾਂ ਇਹੋ ਜਿਹੇ ਹੋਣਗੇ ਬਾਬਾ ਵੀ ਆਹ ਕੰਮ ਹੋਵੇ ਤਾਂ ਉਹਨਾਂ ਦਾ ਰੋਜੀ ਰੋਟੀ ਫੇਰ ਚੱਲਦਾ ਹੋਊ ਸਰਕਾਰ 'ਚ ਹੀ।
ਹਾਂ, ਫੇਰ ਚੱਲਦੀ ਐ ਸਰਕਾਰ 'ਚ ਹੀ, ਫੇਰ ਹੀ ਕੁਛ ਖਾਣ ਨੂੰ ਮਿਲਦਾ।
ਹਾਂ, ਖਾ ਫਿਰ ਇਹੀ ਹੋ ਸਕਦਾ
ਨਹੀਂ ਨਹੀਂ, ਆਹ ਡਾਟਾ ਅੰਕੜਾ ਸਾਰਾ ਗੌਰਮੈਂਟ ਕੋਲੇ ਰੋਜ਼ ਦੀ ਰੋਜ਼ ਜਾਂਦਾ ਹੀ ਆ ਵੀ ਕਿੰਨੇ ਚੋਰੀ ਹੋ ਗਏ, ਕਿੰਨੇ ਦਿੰਨੇ ਚੋਰੀ ਚੋਰੀ ਦੇ ਦਿੰਦੇ ਆ।
ਵੀ ਕਿੰਨੇ ਮਹੀਨੇ ਦੇ ਸੀ, ਮਹੀਨੇ ਦੇ ਕਿਹੜੀ ਇੱਕ ਡਿਵੀਜ਼ਨ ਕਿੰਨੇ ਟਰਾਂਸਫਾਰਮਰ ਚੋਰੀ ਚੋਰੀ ਦੇ ਦੇ ਰਹੀ ਆ। ਹਾਂ,
ਹਾਂ, ਤੇ ਗੱਲ ਇਹ ਆ ਯਾਰ, ਉੱਥੇ ਟਰਾਂ ਆਪਣੇ ਨਾ ਜਿੱਥੇ ਵੱਡੀ ਰੋਡ ਭਾਰਤਮਾਲਾ ਬਣਦੀ ਐ, ਉੱਥੋਂ ਕੋਈ ਚੀਜ਼ ਚੋਰੀ ਹੋ ਗਈ, ਉਹਨਾਂ ਦਾ ਮੁਨਸ਼ੀ ਉੱਥੇ ਆਪਣੇ ਕੋਲੇ ਗੁੜ ਲੈਣ ਆ ਗਿਆ, ਗੱਲੀ ਪੈ ਗਿਆ, ਗੱਲੀ ਪੈ ਗਿਆ।
ਹੂੰ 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 ਹੂੰ
ਉਹ ਕਹਿੰਦਾ ਸਰਦਾਰ ਜੀ ਅਸੀਂ ਯੂਪੀ 'ਚ ਜਿਹੜਾ ਮੇਰਠ ਵਾਲਾ ਹਾਈਵੇ ਆ, ਇੱਕ ਸ਼ਾਮਲੀ ਤੋਂ ਹਾਈਵੇ ਲੰਘਿਆ, ਕਹਿੰਦਾ ਉਹ ਹਾਈਵੇ ਸਾ ਠੇਕਾ ਸਾਡੇ ਕੋਲੇ ਸੀ।
ਹੂੰ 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 ਅੱਛਾ,
ਕਹਿੰਦਾ ਮਤਲਬ ਹੀ ਨਹੀਂ ਸੀ ਯਾਰ ਵੀ ਸਾਡਾ ਕਿੱਲ ਚੱਕਿਆ ਜਾਵੇ, ਜੇ ਕੋਈ ਚੋਰੀ ਹੋ ਵੀ ਗਈ, ਕਹਿੰਦਾ ਚੌਵੀ ਘੰਟਿਆਂ ਦੇ ਵਿੱਚ ਉਹ ਥਾਣੇ ਵਾਲਿਆਂ ਨੇ ਲੱਭ ਕੇ ਦੇਣਾ ਵੀ ਕਿੱਥੇ ਆ।
ਹਾਂ ਹਾਂ, ਅੱਛਾ
ਹਾਂ, ਤੇ ਨਹੀਂ ਜਵਾਬੀ ਕਾਰਵਾਈ ਉਹਨਾਂ ਤੇ।
ਅੱਛਾ,
ਤੇ ਆਪਣੇ ਸੁੱਤੇ ਪਏ ਆ ਯਾਰ।
ਆਪਣੇ ਦਾ ਯਾਰ।
ਫੇਰ ਇਹ ਕਹਿਣਗੇ ਲੋਕ, ਹੁਣ ਤੇਰੀ ਵੀਡੀਓ ਤੇ ਵੀ ਤੂੰ ਵੀਡੀਓ ਪਾਈ ਸੀ, ਅਸੀਂ ਵੀ ਯੂਪੀ ਜਾਂਦੇ ਰਹਿੰਦੇ ਆ, ਗੰਨੇ ਦਾ ਕਰਕੇ ਵੀਡੀਓ ਪਾਈ ਸੀ ਵੀ ਤੁਸੀਂ ਜੋਗੀ ਨੂੰ ਸਪੋਰਟ, ਮੋਦੀ ਨੂੰ ਸਪੋਰਟ ਕਰਦੇ ਹੋ, ਫਿਰ ਹੋਰ ਆਪਾਂ ਕੀ ਕਰਾਂਗੇ, ਤੁਹਾਨੂੰ ਘਰੇ ਆ ਕੇ ਕੁੱਟਣਗੇ।
ਹੂੰ ਹੂੰ ਹਾਂ, ਕਮੈਂਟ ਕਰਦੇ ਆ ਲੋਕ ਸਾਲੇ, ਚੰਗੇ ਨੂੰ ਚੰਗਾ ਮਾੜੇ ਨੂੰ ਮਾੜਾ ਕਹੂੰਗੇ।
ਹਾਂ ਹਾਂ, ਕੱਲਾ ਤੁਸੀਂ ਇੱਕ ਗੱਲ ਨੂੰ ਫੜ ਲੈਂਦੇ ਹੋ ਯਾਰ।
ਹਾਂ ਹਾਂ
ਪ੍ਰਸ਼ਾ ਦੇਣ ਕੀ ਹੈ, ਪ੍ਰਸ਼ਾਸਨ ਕੀ ਹੈ, ਪਿਛਲੇ ਦੋ ਤਿੰਨ ਸਾਲਾਂ 'ਚ ਢਾਂਚਾ ਕਿੰਨਾ ਵਿਗੜਿਆ
ਹਾਂ ਬਾਬਾ ਤੇਰੇ ਮੇਰੇ ਵਰਗੇ ਮਲੰਗ ਦਾ ਤਾਂ ਇੱਥੇ ਬੱਟਿਆ ਕੀ ਜਾਊ ਜਦੋਂ ਸਰਕਾਰ ਦਾ ਡਰ ਨਹੀਂ।
ਬੱਟਿਆ ਕਿ ਸਰਕਾਰ ਦਾ।
ਆਹ ਲੈ ਸਰਕਾਰੀ ਪ੍ਰਾਪਰਟੀ ਹੈ, ਭੋਰਾ ਡਰ ਨਹੀਂ।
ਹਾਂ ਹਾਂ,
ਇੱਕ ਪਾਸੇ ਸੈਂਟਰ ਸਰਕਾਰ ਦੀ ਪ੍ਰਾਪਰਟੀ, ਕਿਹੜੀ ਹਿੰਮਤ ਨਹੀਂ।
ਹੱਥ ਲਾ ਕੇ ਦਿਖਾਵੇ ਕੋਈ।
ਹਾਂ, ਜਮਾ ਸੁੰਨੀ ਪਈ ਆ, ਜੰਗਲਾਂ 'ਚ ਵੀ ਲੰਘਦੀ ਆ ਰੇਲਵੇ ਦੀ ਲਾਈਨ, ਸੁੰਨੇ ਥਾਂ ਵੀ ਲੰਘਦੀ ਆ।
ਹੈ। ਹਾਂ ਹਾਂ, ਆ ਯਾਰ ਮੇਰੇ ਪਿੰਡ ਉੱਥੀ ਤਾਂ ਬੰਦੇ ਜਿਹੜੇ ਆਹ ਹੈਗੇ ਨਾ ਲਗਾੜਾ ਮਹਿਕਮਾ ਹਨਾ, ਮਾੜੇ ਬੰਦੇ ਉੱਥੇ ਹੀ ਬਹਿੰਦੇ ਨੇ, ਟੇਸਣ ਕੋਲ ਹੀ ਥਾਂ ਪਰੇ ਬੈਠਣ ਨੂੰ।
ਚਿੱਟੇ ਵਾਲੇ ਉੱਥੇ ਚਿੱਟਾ ਪੀ ਜਾਂਦੇ ਆ। ਹਾਂ,
ਹਰੇਕ ਪਿੰਡ 'ਚ ਹੀ ਹੁੰਦਾ, ਕਿਤੇ ਟੇਸਣ ਆ, ਕਿਤੇ ਪੁਲ ਲੰਘਦਾ, ਕਿਤੇ ਕੁਛ ਲੰਘਦਾ, ਕਿਤੇ ਸੇਵੇ ਆ, ਉਹ ਟਿਕਾਣਾ ਬਣ ਜਾਂਦਾ ਬੰਦਿਆਂ ਦਾ।
ਕਿਤੇ ਸਿਵੇ ਆ। ਹੂੰ
ਤੇ ਉੱਥੇ ਕੋਲੇ ਬੈਠੇ ਆ ਤੇ ਢੇਰ ਲੋਹੇ ਦਾ ਲੱਗਿਆ ਪਿਆ, ਕਿੱਲ ਨਹੀਂ ਚੱਕਦੇ ਉੱਥੋਂ।
ਹੂੰ ਹੂੰ ਅੱਛਾ ਬਾਬਾ, ਇੱਕ ਲਾਈਨ ਪੈ ਜਾਂਦਾ, ਜਿਹੜੀ ਲਾਈਨ ਆਉਂਦੀ ਆ ਤੇ ਉਹੀ ਲਾਈਨ ਚੋਰੀ ਕਰਦੇ ਤੁਰੇ ਆਉਂਦੇ।
ਕਿਉਂ ਨਹੀਂ ਚੱਕਦੇ? ਡਰ ਹੈ। ਲੈਣੇ ਲੈਣ ਤੁਰੇ ਆਉਂਦੇ ਆ ਯਾਰ ਬਸ। ਊਂ ਇਹਨਾਂ ਨੂੰ ਟਰਾਂਸਫਾਰਮਾਂ ਦਾ ਕੀ ਪਤਾ ਲੱਗਦਾ, ਊਂ ਤਾਂ ਕੋਈ ਪਤਾ ਨਹੀਂ ਵੀ ਇੱਥੇ ਟਰਾਂਸਫਾਰਮਰ, ਇੱਥੇ ਤਾਂ ਲੈ ਆਪਣਾ ਖੇਤ ਤਾਂ ਕਿਸੇ ਨੂੰ ਦੱਸੇ ਤੋਂ ਨਹੀਂ ਪਤਾ ਲੱਗਦਾ ਵੀ ਕਿੱਥੇ ਆ।
ਹੂੰ, ਰਾਤ ਨੂੰ ਤਾਂ ਹਾਂ ਸਹੀ ਗੱਲ ਆ। ਦੇਖੋ ਪੜੀ ਚ। ਹਾਂ ਹਾਂ,
ਹਾਂ, ਦੱਸੇ ਤੋਂ ਨਹੀਂ ਪਤਾ ਲੱਗਦਾ ਕਿਸੇ ਨੂੰ।
ਦੇਖ ਲੈ ਕਿੱਡੀ ਦਲੇਰੀ ਹੈ, ਜਮਾ ਘਰਾਂ ਦੇ ਕੋਲੋਂ ਲੈ, ਜਮਾ ਕੋਲੇ ਘਰ ਹੈ, ਕੋਈ ਡਰ ਹੀ ਨਹੀਂ।
ਹਾਂ,
ਨਹੀਂ ਬੰਦਾ ਡਰਦਾ ਯਾਰ ਰਾਤ ਨੂੰ ਵੀ ਕੀ ਜਵਾਬ ਆ ਸਾਡੇ ਕੋਲੇ, ਹਨਾ ਬਾਈ?
ਇੱਥੋਂ ਵੀ ਲਾ ਲਿਆ ਸੂਏ ਬਾਹਰ।
ਸਰਕਾਰ ਕੋਈ ਬਸ ਲਾਸਟ ਗੱਲ ਬਾਬਾ, ਸਰਕਾਰ ਕੋਈ ਆਪਦਾ ਬਿੱਲ ਲਿਆਵੇ, ਕਵਾੜੀਆਂ ਤੇ ਸਕੰਜਾ ਕਸੇ, ਜਦੋਂ ਕੋਈ ਮੂਹਰੇ ਲਵੇ ਨਾ।
ਹਾਂ, ਕੋਈ
ਜੇ ਕਿਤੇ ਸਰਕਾਰੀ ਚੀਜ਼ ਫੜੀ ਜਾਂਦੀ, ਚਾਹੇ ਚੋਰ ਆ ਚਾਹੇ ਕਵਾੜੀਆ।
ਹਾਂ ਹਾਂ, ਜਿਹੜੀਆਂ ਭਾਂਡੇ ਭੂੰਡੇ ਬਣਾਉਣ ਵਾਲੀਆਂ ਭੱਠੀਆਂ ਲੱਗੀਆਂ ਯਾਰ, ਕੋਈ ਕਬਾੜ ਦੇ ਕੰਮ ਦਾ ਕੰਮ ਆ, ਕੋਈ ਤਾਰਾਂ ਦੀ ਫੈਕਟਰੀ ਹੈ, ਕੋਈ ਹੋਰ ਚੀਜ਼ ਹੈ, ਉਹਨਾਂ ਬੰਦਿਆਂ ਨੂੰ ਬਕਾਇਦਾ ਨੋਟਿਸ ਕੱਢੇ ਹੁਣ ਵੀ ਜੇ ਚੋਰੀ ਦੀ ਚੀਜ਼ ਤੁਹਾਡੇ ਕੋਲੋਂ ਫੜੀ ਗਈ ਕੋਈ ਤੇ ਤੁਹਾਡੇ ਨਾਲ ਬਣਦਾ ਦੇਖਿਓ ਕੀ ਹੈ।
ਹੂੰ ਹੂੰ ਹੂੰ
ਹੁਣ ਇਹ ਤਾਂਬਾ ਕੋਈ ਲੈ ਕੇ ਆਏ ਤਾਂ ਹੈ ਨਹੀਂ ਵੀ ਇਹ ਘਰੇ ਰੱਖ ਲੈਣਗੇ, ਇਹਨਾਂ ਨੇ ਤਾਂ ਰਾਤੇ ਰਾਤ ਵੇਚਣਾ ਹੁੰਦਾ।
ਹੂੰ ਹੂੰ
ਕੋਈ ਅੱਧੀ ਰਾਤ ਨੂੰ ਕਬਾੜੀਆ ਸ਼ਟਰ ਖੋਲਦਾ ਫੇਰ ਹੀ ਵੇਚ ਕੇ ਆਉਂਦੇ ਨਾ।
ਯਾਰ ਜੇ ਪਤਾ ਮੂਹਰੇ ਵੀ ਕੋਈ ਮਿਲ ਜੂ ਸਾਨੂੰ ਦੋ ਰੁਪਏ, ਫੇਰ ਹੀ ਪੰਗਾ ਐਡਾ ਕਰਦੇ ਨੇ ਕਿ ਨਹੀਂ ਸੌ ਨਾ ਜਾਣ ਰਾਤ ਨੂੰ ਵਿਚਾਰੇ।
ਹਾਂ ਹਾਂ, ਫੇਰ ਹੀ ਪੰਗਾ ਕਰਦੇ ਐਡਾ। ਹਾਂ,
ਤੇ ਇਹ ਤਾਂ ਬਾਈ ਜਿਵੇਂ ਉਹ ਗਾਣੇ ਵਾਲੇ ਨੇ ਕਿਹਾ ਸੀ ਉਹੀ ਗੱਲ ਹੈ ਬਸ।
ਇਹਦਾ ਲੋਕਾਂ ਨੂੰ ਵੀ ਅਪੀਲ ਆ ਯਾਰ, ਤੁਸੀਂ ਆਹ ਵੀਡੀਓ, ਅਸੀਂ ਨਹੀਂ, ਮੈਂ ਆਮ ਕਹਿੰਦਾ ਨਹੀਂ ਹੁੰਦਾ, ਦੇਖ ਮਨ ਵੀਡੀਓ ਸ਼ੇਅਰ ਕਰਿਓ ਹਨਾ, ਇਹ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਯਾਰ, ਘੱਟੋ ਘੱਟ ਸਰਕਾਰ ਤੱਕ, ਸਰਕਾਰ ਦੇ ਵਿੱਚ ਬੈਠੇ ਅਫਸਰਾਂ ਤੱਕ ਤਾਂ ਗੱਲ ਪਹੁੰਚੇ।
ਹਾਂ ਹਾਂ
ਜੇ ਆਪਾਂ ਕਹਿ ਦਈਏ ਵੀ ਪੁਲਿਸ ਨਹੀਂ ਆ ਕਰਦੀ, ਪੁਲਿਸ ਇਕੱਲੀ ਕੀ ਜਾਂਦਿਆਂ ਨੂੰ ਰੋਵੇ ਜਦੋਂ ਉਹਨਾਂ ਦੇ ਹੱਥ ਬੰਨੇ ਵੇ ਆ ਯਾਰ, ਪੁਲਿਸ ਕੀ ਕਰਕੇ ਦੇਵੇ?
ਹਾਂ
ਪੁਲਿਸ ਤਾਂ ਹੁਣ ਇਹਦੀ ਐਪਲੀਕੇਸ਼ਨ ਕਰਾਉਣ ਗਿਆ ਸੀ, ਤਿੰਨ ਦਿਨ ਹੋ ਗਏ, ਉਹ ਕਹਿੰਦੇ ਸਾਡੇ ਕੋਲੇ ਬਈ ਟਾਈਮ ਹੀ ਨਹੀਂ, ਹੋਰ ਹੀ ਗਧੀ ਗੇੜੇ ਨਹੀਂ ਲੋਟ ਆਉਂਦੇ ਯਾਰ।
ਹੂੰ
ਨਾ ਹੁਣ ਆਪਦਾ ਵੀ ਕਹਿਣ ਨੂੰ ਜੀ ਨਹੀਂ ਕਰਦਾ ਵੀ ਬਾਈ ਮੇਰਾ ਤਾਂ ਕਰਕੇ ਦੇ, ਹੈਂ ਵੀ ਪੁਲਿਸ ਇਕੱਲੀ।
ਸਹੀ ਗੱਲ ਆ
ਹਾਂ, ਪੁਲਿਸ 'ਚ ਘਾਟਾਂ ਹੈਗੀਆਂ, ਬਹੁਤ ਘਾਟਾਂ ਹੈਗੀਆਂ, ਪਰ ਪੁਲਿਸ ਨੇ ਤਾਂ ਮਦਾਰੀ ਵਾਂਗੂ ਡੰਡੇ ਨਾਲ ਚੱਲਣਾ। ਜਿਵੇਂ ਮਦਾਰ ਮਦਾਰੀ ਦਾ ਬਾਂਦਰ ਬੰਨਿਆ ਹੁੰਦਾ ਰੱਸੇ ਨਾਲ, ਉਹ ਮਦਾਰੀ ਦੀ ਕਲਾ ਹੈ ਵੀ ਉਹ ਤੋਂ ਕੀ ਕਰਾਉਂਦਾ।
ਬਸ। ਹੂੰ
ਪੁਲਿਸ ਤਾਂ ਇੱਕ ਉਸ ਤਰ੍ਹਾਂ ਮਦਾਰੀ ਦੇ ਇਸ਼ਾਰੇ ਤੇ ਚੱਲਣੀ ਹੈ, ਸਰਕਾਰ ਦੇ ਇਸ਼ਾਰੇ ਤੇ।
ਹੂੰ
ਸਰਕਾਰ ਇੱਕ ਦਬਕਾ ਮਾਰਦੇ ਸੱਤ ਦਿਨਾਂ 'ਚ ਸਾਰਾ ਕ੍ਰਾਈਮ ਸਾਫ਼ ਹੋ ਜਾਊਗਾ।
ਬਾਬਾ ਜਦੋਂ ਐਮ ਐਲ ਏ ਪੈਸੇ ਲੈਣਗੇ ਸੱਟੇ ਜੂਏ ਵਾਲਿਆਂ ਤੋਂ, ਫਿਰ ਪੁਲਿਸ ਵਿਚਾਰੀ ਕੀ ਕਰੂਗੀ ਜਦੋਂ ਪੈਸੇ ਪਹਿਲੇ ਮਹੀਨੇ ਜਾਈ ਜਾਂਦੇ ਐ।
ਹਾਂ ਹਾਂ, ਪੁਲਿਸ ਕੀ ਕਰੂ? ਪੁਲਿਸ ਤਾਂ ਸਮਾਂ ਮਜਬੂਰ ਹੈ, ਪੁਲਿਸ ਵਾਲਿਆਂ ਦੇ ਆਪ ਦੇ ਜਵਾਕਾਂ ਨੇ ਵੀ ਇੱਥੇ ਰਹਿਣਾ, ਪੁਲਿਸ ਤਾਂ ਆਪ ਮਜਬੂਰ ਹੈ, ਉਹ ਤਾਂ ਪਿੱਟਦੇ ਐ ਵੀ ਸਾਡਾ ਤਾਂ ਬੇੜਾ ਬਹਾਤਾ ਹੈ।
ਆ ਤੁਹਾਡਾ ਬਹਿ ਜੇ ਬੇੜਾ, ਬੜਾ ਬੁਰਾ ਹਾਲ ਹੋਇਆ ਪਿਆ ਪੰਜਾਬ 'ਚ। ਹੂੰ ਲੈ ਵੀ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ।
ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਹਾਂ,
ਟਰਾਂਸਫਾਰਮ ਬਾਈ ਤਾਂ ਹਰੇਕ ਪਿੰਡ ਦਾ, ਹਾਂ ਜ਼ਿਮੀਂਦਾਰ ਦਾ ਪੰਜ ਸੱਤ ਹਜ਼ਾਰ ਲੱਗਦਾ, ਕੰਮ ਛੱਡਦਾ, ਮੁੜ ਕੇ ਮਿੰਨਤਾਂ ਕਰਦਾ, ਦਫ਼ਤਰਾਂ 'ਚ ਧੱਕੇ ਖਾਂਦਾ, ਟਰਾਂਸਫਾਰਮ ਲਿਆਉਂਦਾ ਹੈ ਫੇਰ ਹੈ।
ਇਹ ਹਰੇਕ ਪਿੰਡ ਦਾ ਮਸਲਾ ਹੈ, ਇੱਕ ਪਿੰਡ ਦਾ ਮਸਲਾ ਨਹੀਂ, ਹਰੇਕ ਜ਼ਿਮੀਂਦਾਰ ਨਾਲ ਜੁੜੀ ਹੋਈ ਗੱਲ ਹੈ। ਹਾਂ ਹਾਂ ਹਾਂ
ਤੇ ਸਰਕਾਰ ਦਾ ਵੀ ਨੁਕਸਾਨ ਹੈ, ਸਰਕਾਰ ਨੂੰ ਇਹ ਤੇ ਸਖਤ ਐਕਸ਼ਨ ਲੈਣਾ ਚਾਹੀਦਾ, ਤੇ ਨਹੀਂ ਤਾਂ ਬਾਈ ਫਿਰ ਹਾਂ ਤੁਸੀਂ ਮਹੀਨੇ ਦਾ, ਹਾਂ ਮਹੀਨੇ ਦਾ,
ਹਾਂ, ਕੋਈ ਬਿੱਲ ਬਿੱਲ ਕਾਨੂੰਨ ਬਣਾਵੇ ਯਾਰ ਵੀ ਜੇ ਗੌਰਮੈਂਟ ਦੀ ਪ੍ਰਾਪਰਟੀ ਕੋਈ ਵੀ ਚੋਰੀ ਹੁੰਦੀ ਹੈ ਉਹਦੇ ਤੇ ਆ ਸਜ਼ਾ।
ਹਾਂ ਉਹ ਤੇ ਆ ਸਜ਼ਾ।
ਹਾਂ,
ਤੇ ਜਿਹੜਾ ਦੂਜੀ ਮਹੀਨੇ ਦਾ ਗੁਣਾ ਕਰਕੇ ਦੇਖ ਲਓ, ਸਬ ਡਿਵੀਜ਼ਨ ਇੱਕ ਦੇ ਵਿੱਚ ਪੰਜਾਹ ਘੱਟੋ ਘੱਟ ਹੈ, ਉਹ ਤਾਂ ਜ਼ਿਆਦਾ ਵੀ ਹੋ ਸਕਦੇ, ਸੌ ਤੋਂ ਉੱਪਰ ਪੰਜਾਬ 'ਚ ਸਬ ਡਿਵੀਜ਼ਨ ਹੈ, ਆਪੇ ਗੁਣਾ ਕਰ ਲਿਓ ਤੇ ਕਿੰਨਾ ਪੈਸਾ ਸਰ
ਕਿੰਨੇ ਪੈਸੇ ਹੋ ਗਏ? ਹਾਂ, ਘੱਟੋ ਘੱਟ ਹੈ। ਹਾਂ ਹਾਂ, ਡਿਵੀਜ਼ਨਾਂ ਸੌ ਤੋਂ ਉੱਤੇ, ਸਬ ਡਿਵੀਜ਼ਨਾਂ ਤਾਂ ਕਈ ਸੌ ਹੈ।
ਹੂੰ ਕਿੰਨਾ ਪੈਸਾ।
ਵੀ ਕਿੰਨੇ ਪੈਸੇ ਦੀ ਵੇਸਟੇਜ ਹੋ ਰਹੀ ਹੈ। ਪੈਸਾ ਇਹ ਆਪਣਾ ਹੀ ਹੈ ਯਾਰ, ਸਰਕਾਰ ਨੇ ਕਿੱਥੋਂ ਲਿਆਉਣਾ ਹੈ?
ਸਰਕਾਰ ਤਾਂ ਕੱਲ ਨੂੰ ਬਦਲ ਜੂ, ਇਹ ਕਿਹੜਾ ਵਿਚਾਰਾ ਆਪਦੀ ਜ਼ਮੀਨ ਦੇ ਕੇ ਜਾਊਗਾ ਜਾਂ ਕੋਈ ਆਪਦੇ ਘਰੋਂ ਦੇ ਕੇ ਜਾਊ?
ਕੱਲ ਨੂੰ ਬਦਲ ਜੂ। ਹਾਂ ਹਾਂ, ਸਿਸਟਮ ਸਾਂਭਿਆ ਹੋਇਆ ਹੈ।
ਲੋਕਾਂ ਦਾ ਇਹ ਤਾਂ ਇੱਕ ਸਿਸਟਮ ਸਾਂਭਿਆ ਹੋਇਆ। ਹਾਂ ਤੇ ਚਲੋ ਠੀਕ ਆ ਜੀ, ਧੰਨਵਾਦ ਜੀ।
ਸਹੀ ਮਾਇਨਿਆਂ 'ਚ ਕਹੀਏ ਲੋਕਾਂ ਦੇ ਨੌਕਰ ਹੈ।
ਹੂੰ, ਧੰਨਵਾਦ ਜੀ। ਗੌਰ ਕਰਿਓ ਇਹ ਤੇ ਬਾਈ, ਇਹ ਤਾਂ ਉਹ ਵੀ ਨੁਕਸਾਨ, ਇੱਥੋਂ ਬੰਦਾ ਲੰਘਦਾ ਡਰਦੇ ਹੀ ਕੋਈ ਉਹਦੇ ਸੱਟ ਫੇਟ ਮਾਰ ਸਕਦੇ, ਜੇ ਜਦੋਂ ਆਹ ਚੋਰੀ ਕਰ ਰਹੇ ਸੀ ਕੋਈ ਬੰਦਾ ਭਾਈ ਲੰਘਦਾ।
ਹਾਂ, ਜੇ ਯਾਰ ਇਹ ਇਹੀ ਚੋਰੀ ਕਰਨਗੇ, ਚੋਰੀ ਕਰਨਗੇ ਫੇਰ ਹੀ ਉਹਨਾਂ ਦੇ ਹੌਸਲੇ ਬੁਲੰਦ ਹੋਣਗੇ।
ਹੂੰ
ਜੇ ਇਹ ਕੰਮ ਠੀਕ ਹੋ ਜੇ, ਜਵਾਕ ਉਹ ਭਟਕੇ ਹੈ, ਜਿਹੜਾ ਚਿੱਟਾ ਪੀਣ ਵਾਲਾ ਬੰਦਾ ਮੰਨ ਲਾ ਕੋਈ ਭਟਕ ਗਿਆ, ਕਿਸੇ ਦਾ ਜਵਾਕ ਗਲਤ ਰਾਹ ਪੈ ਗਿਆ ਹੈ, ਤਾਂ ਉਹ ਵੀ ਆਪਣੇ ਸਮਾਜ ਦਾ ਹਿੱਸਾ ਹੀ ਯਾਰ।
ਹੂੰ
ਹੁਣ ਉਹਨਾਂ ਦੇ ਗੋਲੀ ਤਾਂ ਆਪਾਂ ਮਾਰਨ ਨਹੀਂ ਲੱਗੇ, ਪਰ ਜੇ ਆਹ ਸਿਸਟਮ ਕਸਿਆ ਜਾਵੇ ਆਪੇ ਸੈੱਟ ਹੋ ਜੂ,
ਇਹ ਸਹੀ ਆ, ਸਹੀ ਆ। ਸੈੱਟ ਹੋਈ ਕੋਈ ਚੀਜ਼, ਬਸ ਜਦੋਂ ਕੋਈ ਮਿਲੇ ਨਾ ਆਪੇ ਬੰਦਾ ਸਾਰ ਲੈਂਦਾ।
ਆਪੇ ਆਪੇ ਆਪੇ।
ਹੂੰ, ਚਲੋ ਠੀਕ ਆ ਬਾਈ, ਧੰਨਵਾਦ ਜੀ, ਸ਼ੇਅਰ ਕਰ ਦਿਓ।
ਹਾਂ, ਧੰਨਵਾਦ ਜੀ ਸਾਰਿਆਂ ਦਾ, ਸ਼ੇਅਰ ਕਰਿਓ।